ਭਾਈ ਜੋਗਾ ਜੀ, ਜਿਨ੍ਹਾਂ ਦੇ ਵਿਆਹ ਦਾ ਦਿਨ ਸੀ, ਅਜੇ ਦੋ ਲਾਵਾਂ ਹੀ ਹੋਈਆਂ ਸਨ। ਗੁਰੂ ਜੀ ਦੇ ਸਿੱਖ ਨੇ ਇੱਕ ਹੁਕਮਨਾਮਾ ਫੜਾਇਆ, ਜਿਸ ਵਿੱਚ ਲਿਖਿਆ ਸੀ ਕਿ ਜਦੋਂ ਵੀ ਇਹ ਹੁਕਮਨਾਮਾ ਤੈਨੂੰ ਮਿਲੇ, ਦਿਨ ਹੋਵੇ ਜਾਂ ਰਾਤ, ਸਾਡੇ ਵੱਲ ਅਨੰਦਪੁਰ ਨੂੰ ਤੁਰ ਪੈਣਾ, ਹੋਰ ਕਿਸੇ ਕੰਮ ਵਾਸਤੇ ਦੂਜਾ ਪੈਰ ਨਾ ਚੱਕਣਾ। ਉਸ ਸਮੇਂ ਉਸ ਦੀ ਤੀਜੀ ਲਾਂਵ ਹੋਣੀ ਸੀ। ਉਸਨੇ ਹੁਕਮਨਾਮਾ ਪੜ੍ਹਿਆ ਤੇ ਦੂਜਾ ਪੈਰ ਨਾ ਚੁੱਕਿਆ। ਉਸ ਦੇ ਰਿਸ਼ਤੇਦਾਰਾਂ, ਮਾਤਾ-ਪਿਤਾ, ਭੈਣ-ਭਰਾਵਾਂ ਨੇ ਬਹੁਤ ਸਮਝਾਇਆ, ਪਰ ਉਹ ਨਾ ਮੰਨਿਆ ਤੇ ਕਿਹਾ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਉਹਨਾਂ ਦਾ ਹੁਕਮ ਨਹੀਂ ਮੋੜ ਸਕਦਾ। ਭਾਈ ਜੋਗੇ ਨੇ ਕਿਸੇ ਦੀ ਗੱਲ ਨਹੀਂ ਮੰਨੀ ਤੇ ਸਭ ਕੁਝ ਵਿੱਚੇ ਛੱਡ ਕੇ ਅਨੰਦਪੁਰ ਨੂੰ ਤੁਰ ਪਿਆ। ਭਾਈ ਜੋਗਾ, ਜਿਸ ਦੇ ਸਾਹਮਣੇ ਮਕਾਨ ਦੀ ਖਿੜਕੀ ਵਿੱਚ ਇੱਕ ਬਹੁਤ ਹੀ ਸੋਹਣੀ ਨਰਤਕੀ ਰਹਿੰਦੀ ਸੀ, ਉਸ ਦੇ ਹੁਸਨ ਨੂੰ ਦੇਖ ਕੇ ਜੋਗੇ ਸਿੰਘ ਦਾ ਮਨ ਡੋਲ ਗਿਆ ਤੇ ਉਸ ਦੇ ਕੋਲ ਜਾਣ ਵਾਸਤੇ ਜੋਗਾ ਸਿੰਘ ਬਹੁਤ ਉਤਾਵਲਾ ਹੋ ਗਿਆ। ਉਹ ਆਪਣੇ ਮਨ ਤੇ ਕਾਬੂ ਨਾ ਕਰ ਸਕਿਆ। ਇੱਕ ਪਹਿਰ ਰਾਤ ਬੀਤ ਗਈ ਤਾਂ ਉਹ ਉਸ ਨਰਤਕੀ ਵੱਲ ਤੁਰ ਪਿਆ। ਉਸ ਦੀਆਂ ਅੱਖਾਂ ਸਾਹਮਣੇ ਨਰਤਕੀ ਦਾ ਸੁੰਦਰ ਰੂਪ ਵਾਰ-ਵਾਰ ਆ ਰਿਹਾ ਸੀ। ਉਹ ਜੋਗਾ ਸਿੰਘ, ਜਿਹੜਾ ਗੁਰੂ ਦੇ ਹੁਕਮ ਲਈ ਆਪਣਾ ਵਿਆਹ ਵੀ ਵਿੱਚੇ ਛੱਡ ਆਇਆ ਸੀ, ਉਹ ਆਪਣੇ ਮਨ ਦੇ ਅਧੀਨ ਹੋ ਗਿਆ ਸੀ। ਉੱਧਰ ਅੰਤਰਜਾਮੀ ਗੁਰੂ ਜੀ ਆਪਣੀ ਦਿਵਯ ਦ੍ਰਿਸ਼ਟੀ ਨਾਲ ਦੇਖਿਆ ਕਿ ਸਾਡਾ ਸਿੱਖ ਰਾਹ ਤੋਂ ਕੁਰਾਹੇ ਪੈਣ ਲੱਗਾ ਹੈ। ਜੇ ਹੁਣ ਇਸ ਨੂੰ ਇਸ ਕੁਕਰਮ ਤੋਂ ਨਾ ਰੋਕਿਆ ਗਿਆ, ਇਹ ਇਸ ਦਲਦਲ ਵਿੱਚ ਫਸ ਜਾਵੇਗਾ। ਗੁਰੂ ਜੀ ਨੇ ਚਾਂਦੀ ਦਾ ਸੋਟਾ ਹੱਥ ਫੜ ਲਿਆ, ਗਲ ਵਿੱਚ ਲੰਮਾ ਜਾਮਾ ਪਾ ਲਿਆ ਤੇ ਇੱਕ ਦਰਬਾਰੀ ਦਾ ਰੂਪ ਧਾਰਨ ਕਰਕੇ ਉਸ ਨਰਤਕੀ ਦੇ ਦਰਵਾਜ਼ੇ ਤੇ ਜਾ ਖੜ੍ਹੇ ਹੋਏ। ਜਦੋਂ ਜੋਗਾ ਸਿੰਘ ਨੇ ਨਰਤਕੀ ਦੇ ਦਰਵਾਜ਼ੇ ਕੋਲ ਆਇਆ ਇੱਕ ਪਹਿਰੇਦਾਰ ਨੂੰ ਖੜ੍ਹੇ ਦੇਖਿਆ ਤਾਂ ਉਹ ਪਿੱਛੇ ਮੁੜ ਗਿਆ ਤੇ ਸੋਚਿਆ, ਜਦੋਂ ਇਹ ਚੌਕੀਦਾਰ ਇੱਥੋਂ ਚਲਾ ਜਾਵਾਗਾ ਜਾਵੇਗਾ ਤਾਂ ਉਹ ਫਿਰ ਹੀ ਅੰਦਰ ਜਾਵੇਗਾ। ਤੇ ਜਦੋਂ ਉਹ ਦੂਜੀ ਵਾਰ ਵੀ ਆਇਆ, ਪਹਿਰੇਦਾਰ ਨੂੰ ਖੜ੍ਹੇ ਦੇਖ ਕੇ ਫਿਰ ਮੁੜ ਗਿਆ। ਤੀਜੀ ਵਾਰ ਵੀ ਜਦੋਂ ਆਇਆ ਤਾਂ ਫਿਰ ਮੁੜ ਗਿਆ। ਚੌਥੀ ਵਾਰ ਜਦੋਂ ਆਇਆ ਤਾਂ ਅੰਮ੍ਰਿਤ ਵੇਲਾ ਹੋ ਗਿਆ ਸੀ। ਤਾਂ ਫਿਰ ਪਹਿਰੇਦਾਰ ਨੇ ਉਸ ਨੂੰ ਰੋਕ ਕੇ ਕਿਹਾ, ਗੁਰੂ ਦੇ ਸਿੱਖਾ, ਤੇਰੀ ਮੱਤ ਕਿਉਂ ਮਾਰੀ ਗਈ ਹੈ? ਤੂੰ ਇਹ ਨਰਕਾਂ ਦੀ ਪੌੜੀ ਕਿਉਂ ਚੜ੍ਹਨ ਨੂੰ ਉਤਾਵਲਾ ਹੋ ਰਿਹਾ ਹੈ? ਜਾ, ਅੰਮ੍ਰਿਤ ਵੇਲਾ ਹੋ ਗਿਆ, ਜਾ ਕੇ ਇਸ਼ਨਾਨ ਕਰ, ਆਪਣੇ ਤਨ ਮਨ ਨੂੰ ਸ਼ਾਂਤ ਕਰ।
ਤੇ ਆਪਣੇ ਮਾਲਕ ਨਾਲ ਜੁੜ। ਜੋਗਾ ਸਿੰਘ ਅਨੰਦਪੁਰ ਨੂੰ ਤੁਰ ਪਿਆ। ਅਨੰਦਪੁਰ ਪਹੁੰਚ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਦਰਬਾਰ ਅੰਦਰ ਗੁਰੂ ਜੀ ਦੇ ਕੋਲ ਹੀ ਬੈਠ ਗਿਆ। ਜੋਗਾ ਸਿੰਘ ਨੇ ਦੇਖਿਆ, ਗੁਰੂ ਜੀ ਦੇ ਨੈਣਾਂ ਵਿੱਚ ਉਨੀਂਦਰਾ ਹੈ, ਜਿਵੇਂ ਉਹ ਸਾਰੀ ਰਾਤ ਸੁੱਤੇ ਹੀ ਨਾ ਹੋਣ। ਗੁਰੂ ਜੀ ਨੇ ਦਰਬਾਰ ਵਿੱਚ ਕਿਹਾ ਕਿ ਦੇਖੋ, ਜੋਗਾ ਸਿੰਘ ਆਪਣੇ ਵਿਆਹ ਨੂੰ ਵਿੱਚੇ ਛੱਡ ਆਇਆ ਹੈ। ਇਸ ਨੇ ਕਿੰਨਾ ਵੱਡਾ ਸਿਦਕ ਕਮਾਇਆ ਹੈ। ਇਸ ਨੇ ਦੋ ਲਾਵਾਂ ਹਾਲੇ ਲਈਆਂ ਸਨ ਤੇ ਦੋ ਰਹਿੰਦੀਆਂ ਸਨ, ਸਾਡਾ ਹੁਕਮ ਪੜ੍ਹ ਕੇ ਸਾਡੇ ਵੱਲ ਚੱਲ ਪਿਆ। ਗੁਰੂ ਜੀ ਇਹ ਵਰਤਾਂਤ ਸਿੱਖਾਂ ਨੂੰ ਹੱਸ-ਹੱਸ ਕੇ ਸੁਣਾ ਰਹੇ ਸਨ। ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਇਹ ਤਾਂ ਇੱਕ ਸਿੱਖ ਦਾ ਧਰਮ ਹੈ, ਪਰ ਗੁਰੂ ਜੀ, ਤੁਹਾਡੇ ਹਾਸੇ ਦਾ ਕੀ ਭੇਦ ਹੈ? ਗੁਰੂ ਜੀ ਨੇ ਕਿਹਾ, ਇਸੇ ਨੂੰ ਹੀ ਪੁੱਛ ਲਓ ਜਿਸ ਨੇ ਸਾਰੀ ਰਾਤ ਸਾਨੂੰ ਸੌਣ ਨਹੀਂ ਦਿੱਤਾ ਤੇ ਸਾਨੂੰ ਇਸ ਦੀ ਪਹਿਰੇਦਾਰੀ ਸਾਰੀ ਰਾਤ ਜਾਗ ਕੇ ਕਰਨੀ ਪਈ। ਉੱਧਰ ਜੋਗਾ ਸਿੰਘ ਜਾਣ ਗਿਆ ਸੀ ਕਿ ਉਹ ਪਹਿਰੇਦਾਰ ਕੋਈ ਹੋਰ ਨਹੀਂ ਬਲਕਿ ਕਲਗੀਆਂ ਵਾਲੇ ਪਾਤਸ਼ਾਹ ਸਨ, ਜਿਨ੍ਹਾਂ ਨੇ ਜਿਨ੍ਹਾਂ ਨੇ ਮੈਨੂੰ ਨਰਕਾਂ ਦੀ ਦਲਦਲ ਵਿੱਚ ਫਸਣ ਤੋਂ ਬਚਾ ਲਿਆ ਸੀ। ਜੋਗਾ ਸਿੰਘ ਵਾਰ-ਵਾਰ ਗੁਰੂ ਚਰਨਾਂ ਵਿੱਚ ਝੁਕਦਾ ਹੋਇਆ ਆਪਣੇ ਸਤਿਗੁਰੂ ਜੀ ਦੇ ਬਲਿਹਾਰ ਜਾ ਰਿਹਾ ਸੀ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।